ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੋ ਗਿਆ ਜੀ ਸਵਾ ਇੱਕ ਦਾ। ਆਪਾਂ ਜਿਹੜਾ ਬਲੌਗ ਆ ਲੇਟ ਜਿਹੜਾ ਸ਼ੁਰੂ ਕੀਤਾ ਆ, ਤੇ ਬਲੌਗ ਦੇ ਨਾਲ ਬਣੇ ਰਹੋ। ਆਪਾਂ ਜਿਹੜੇ ਹੈਗੇ ਕੱਪੜੇ ਵਗੈਰਾ ਸਾਰੇ ਆਪਾਂ ਧੋ ਕੇ ਜਿਹੜੇ ਸੁੱਕਣੇ ਪਾ ਦਿੱਤੇ ਆ, ਤੇ ਹੁਣ ਜਿਹੜਾ ਹੈਗਾ ਦੁਪਹਿਰ ਦੇ ਰੋਟੀ ਪਾਣੀ ਦਾ ਟਾਈਮ ਹੋ ਗਿਆ। ਸੋ ਆਪਾਂ ਦੁਪਹਿਰ ਦੀ ਜਿਹੜੀ ਰੋਟੀ ਆਪਾਂ ਬਣਾਉਣੀ ਆ, ਤੇਲਾ ਜਿਹਾ ਉੱਡ ਉੱਡ ਆਈ ਜਾਂਦਾ ਖੇਤਾਂ 'ਚ। ਤੇ ਕੱਪੜੇ ਜਿਹੜੇ ਆਪਾਂ ਸਾਰੇ ਧੋ ਕੇ ਤੇ ਸੁੱਕਣੇ ਜਿਹੜੇ ਪਾਏ ਹੋਏ ਆ, ਤੇ ਮੇਥੀ ਵੀ ਆਪਾਂ ਜਿਹੜੀ ਇੱਥੇ ਸੀਗੀ ਲਾਈ ਹੋਈ ਆਪਣੀ, ਆਪਾਂ ਵੱਢ ਕੇ ਤੇ ਉਹ ਵੀ ਧੋ ਕੇ ਸੁੱਕਣੀ ਪਾਤੀ ਆ, ਤਾਂ ਕਿ ਆਪਾਂ ਨੂੰ ਜਿਹੜੀ ਆ ਗਰਮੀਆਂ ਦੇ ਵਿੱਚ ਕਸੂਰੀ ਮੇਥੀ ਲਿਆਉਣ ਦੀ ਜ਼ਰੂਰਤ ਨਾ ਪਵੇ। ਆਪਾਂ ਜਿਹੜੀ ਘਰ 'ਚ ਹੀ ਮੇਥੀ ਜਿਹੜੀ ਸੁਕਾ ਕੇ ਤਿਆਰ ਕਰ ਲਾਂਗੇ। ਤੇ ਹੁਣ ਆਪਾਂ ਦੁਪਹਿਰ ਦਾ ਜਿਹੜਾ ਰੋਟੀ ਪਾਣੀ ਆ ਬਣਾਉਣ ਲੱਗਦੇ ਆ, ਤੇ ਰਸੋਈ 'ਚ ਚੱਲਦੇ ਆ। ਸਬਜ਼ੀ ਆ ਜਿਹੜੀ ਅੱਜ ਆਪਾਂ ਸੁਬਾਹ ਬਣਾਈ ਸੀਗੀ ਮੂਲੀ ਕੱਦੂਕਸ਼ ਕਰਕੇ, ਤੇ ਉਹ ਬਣਾ ਲਈ ਸੀਗੀ ਦੁੱਧ ਪਾ ਕੇ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਰੋਟੀ। ਤਵਾ ਧੋ ਲਈਏ ਤੇ ਥੋੜੇ ਜਿਹੇ ਭਾਂਡੇ ਪਏ ਨਾਲੇ ਉਹ ਸਾਫ਼ ਕਰ ਲਾਂਗੇ। ਨਾਲੇ ਬਣਾਵਾਂਗੇ ਅੱਜ ਆਪਾਂ ਆਲੂ ਉਬਾਲ ਕੇ ਸਬਜ਼ੀ। ਫਿਲਹਾਲ ਆਪਾਂ ਜਿਹੜੀ ਰੋਟੀ ਬਣਾ ਕੇ ਰੱਖ ਲਈਏ, ਕਿਉਂਕਿ ਬੱਚੇ ਆ ਜਿਹੜੇ, ਬੱਚੇ ਤਾਂ ਆਉਣਗੇ ਤਿੰਨ ਵਜੇ ਦੇ ਤਕਰੀਬ ਕਰੀਬ। ਤੇ ਰੋਟੀਆਂ ਪਈਆਂ ਵੀ ਦੋ ਤਿੰਨ, ਦੋ ਆਪਾਂ ਲਾ ਲੈਂਦੇ ਆ। ਤੇ ਸਬਜ਼ੀ ਆ ਜਿਹੜੀ ਆਪਾਂ ਥੋੜ੍ਹੀ ਬਣਾਈ ਸੀਗੀ, ਸ਼ਾਮ ਲਈ ਆਪਾਂ ਅਲੱਗ ਤੋਂ ਸਬਜ਼ੀ ਬਣਾਵਾਂਗੇ। ਸੁਬਾਹ ਜਿਹੜੀ ਆ ਮੂਲੀਆਂ ਦੀ ਆਪਾਂ ਜਿਹੜੀ ਸਬਜ਼ੀ ਆ ਬਣਾ ਲਈ ਸੀ ਕੱਦੂਕਸ਼ ਕਰਕੇ ਮੂਲੀਆਂ, ਤੜਕਾ ਲਾ ਕੇ ਵਿੱਚ ਦੁੱਧ ਪਾ ਲਿਆ ਸੀਗਾ।
ਤੇ ਮੈਂ ਬਣਾ ਲਾਂ ਜੀ ਰੋਟੀ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਪ੍ਰਸ਼ਾਦਾ ਪਾਣੀ ਦਾ ਛਕ ਤੇ ਧਰੇ ਆਪਾਂ ਆਲੂ ਉਬਲਣੇ, ਵਿੱਚ ਪਾ ਕੇ ਇੱਕ ਚਮਚਾ ਨਮਕ ਦਾ।
ਲਿਆ ਗਲੋ ਦੇ ਮੈਨੂੰ।
ਤੇ ਆਪਾਂ ਬਣਾਉਣ ਲੱਗੇ ਆ ਕੌਫੀ। ਤੇ ਤੁਹਾਡੀ ਗਲੋ ਪਈ ਆ, ਆ ਵਾਲ ਕੇ ਰੱਖੀ ਹੋਈ ਆ ਪੁਣ ਕੇ। ਕੌਫੀ ਪੀਣ ਨਾਲ ਐਨਰਜੀ ਜੀ ਆ ਜਾਂਦੀ ਆ, ਚਾਹ ਨਾਲੋਂ ਵੱਧ ਐਨਰਜੀ ਤਾਂ ਕੌਫੀ ਨਾਲ ਆ ਜਾਂਦੀ। ਖੋਲੋ ਮਾੜਾ ਜਿਹਾ, ਧੋ ਲਾ। ਮੈਂ ਤੇ ਮੰਮੀ ਨੇ ਪੀਣੀ ਆ ਕੌਫੀ।
ਲੱਡੂ ਸੋਚ ਲਾ ਪੀਣੀ ਆ।
ਵਿੱਚੋਂ ਉਹਨੂੰ ਕਰਾਂਗੇ ਭੋਰਾ।
ਆ ਰੱਖ ਲਈ, ਪੀਵਾਂਗੇ।
ਆ ਪਾਤਾ ਆਪਾਂ ਦੁੱਧ,
ਬਹੁਤ ਭੁੱਖ ਲੱਗਦੀ ਹੈ ਬਈ, ਬੱਲੇ ਬੱਲੇ ਬੱਲੇ।
ਇਹਦੇ ਚ ਪਾ ਲਾਂਗੇ ਆਪਾਂ ਚੀਨੀ ਆਪਦੀ ਜ਼ਰੂਰਤ ਦੇ ਅਨੁਸਾਰ,
ਵੇ ਮੁੰਡਿਆ,
ਖੰਡ।
ਕਾਫੀ ਪੀਣੀ ਆ? ਹੈਂ? ਬੋਲੇ।
ਜ਼ਿਆਦਾ ਨਹੀਂ ਮਿੱਠਾ ਪਾਉਣਾ, ਠੀਕ ਆ, ਥੋੜਾ ਜਿਹਾ, ਦੋ ਤਿੰਨ ਚਮਚ ਪਾ ਲਏ ਆ। ਕੌਫੀ ਪੀਣ ਨਾਲ ਐਨਰਜੀ ਜੀ ਆ ਜਾਂਦੀ ਆ, ਨਾਲੇ ਭੁੱਖ ਘੱਟ ਲੱਗਦੀ ਆ। ਤੇ ਮੈਂ ਬਣਾ ਲਾਂ ਕੌਫੀ, ਦੁੱਧ ਨੂੰ ਉਬਾਲਾ ਆ ਜਾਵੇ।
ਰੋਟੀ ਖਾਣੀ ਆ ਤੂੰ? ਪੇਟ ਸਾਫ਼ ਹੋਈ ਜਾਂਦਾ ਮੇਰਾ।
ਆਪਾਂ ਉਹ ਕਰਦੇ ਆ, ਇਹਦੇ ਸ਼ਿਕਰੀ ਜੀ ਆ, ਇਹਨੂੰ ਨਿੰਮ ਵਾਲ ਕੇ ਦਿੰਨੇ ਆ।
ਆ
ਮੈਂ ਲਿਆਉਣੀ ਆ, ਤੋੜ ਕੇ ਲਿਆਉਣੀ ਆ।
ਨਿੰਮ ਨਾਲ ਸਿਰ ਧੋਣੀ ਆ ਮੈਂ।
ਇਹਨੂੰ ਕਹਿੰਦੇ ਨਿੰਮ ਨਾਲ ਨਹਾ ਲਾ। ਮੈਂ ਕੌਫੀ ਪੀ ਕੇ ਫਿਰ ਬਾਅਦ ਚੋਂ ਲਿਆਉਣੀ ਆ।
ਹੋਰ ਨਿੰਮ ਨਾਲ ਨਮਾਉ ਪਈ ਫਿਰ, ਨਾਲੇ ਕੁੜੀ ਨੂੰ ਨਮਾਵਾਂਗੇ।
ਇੱਥੇ ਕੌਫੀ ਪਈ ਸੀ, ਕਿੱਧਰ ਗਈ?
ਮੈਨੂੰ ਨਹੀਂ ਪਤਾ।
ਆ ਪਈ ਆ। ਹੋਰ ਮੰਗਾ ਕੇ ਰੱਖਣੀ ਆ, ਖਤਮ ਹੋਈ ਹੋਈ ਆ ਜਵਾਕਾਂ ਤੋਂ ਪਾਊਚ ਜੇ।
ਦੁੱਧ ਤਾਂ ਮੰਗਾ
ਉਹ ਵੀ ਆਣ ਕੇ ਮੰਗਣਗੇ ਕੌਫੀ, ਬੱਚੇ ਵੀ।
ਲੈ ਆਉਂਗੀ।
ਲਓ ਜੀ, ਆਪਾਂ ਕੌਫੀ ਬਣਾ ਕੇ ਪੀ ਲਈਏ, ਬਾਅਦ ਚੋਂ ਮਿਲਦੇ ਆ ਤੁਹਾਨੂੰ। ਆਲੂ ਵਾਲੇ ਗਏ, ਮੈਂ ਕਿਹਾ ਚੌਲ ਵਾਲੇ ਗਏ, ਆਲੂ ਵਾਲ ਤੇ ਤੜਕਾ ਚੀਰ ਲੈਣੀ ਆ। ਆਹ ਤੁਹਾਡੀ ਕਿੱਦੇ ਪੂਰੀ ਹੋਣੀ ਆ?
ਦੇਖਣੀ ਕਰਨੀ ਅੱਜ।
ਚਲੋ ਜੀ, ਬਣਾ ਲਓ।
ਅੱਜ ਤਾਂ ਲੱਗਿਆ ਨਹੀਂ ਗਿਆ।
ਠੰਡ ਹੋਈ ਹੋਈ ਆ ਮੀਂਹ ਨਾਲ,
ਨਾ।
ਠੰਡ ਹੈ ਠੰਡ।
ਅੱਜ ਤਾਂ ਦਵਾਈ ਵੀ ਨੀ।
ਖਾਵਾਂਗੇ।
ਮੇਥੀ ਜੀ ਨੇ ਬੜਾ ਟਾਈਮ ਲਵਾਤਾ ਸਵਾਰਨ ਨੂੰ,
ਹੈਂ।
ਮੇਥੀ ਨੇ ਸਵਾਰਨ ਵਾਲੀ ਨੇ।
ਝਾੜੂ ਮਾਰਿਆ, ਗੋਹਾ ਸੁੱਟਿਆ।
ਆਲੂ ਉਬਾਲ ਲਏ ਆ, ਤੜਕਾ ਚੀਰ ਕੇ ਤੇ ਆਲੂ ਛਿੱਲ ਛੁੱਲ ਕੇ ਤੇ ਫੇਹ ਕੇ ਤੇ ਧਨੀਆ ਪਾ ਕੇ ਤੜਕਾ ਲਾ ਕੇ ਵਧੀਆ ਬਣਾਵਾਂਗੇ ਅੱਜ। ਨਾਲੇ ਸੰਘਣੀ ਸੰਘਣੀ ਗਰੇਵੀ ਹੋ ਜਾਂਦੀ ਆ ਤਰੀ ਜੀ ਆਲੂਆਂ ਨਾਲ। ਆਹ ਹਾਂ, ਜਦੋਂ ਫੇਹ ਕੇ ਬਣਾਉਂਦੇ ਆ।
ਆਈ ਬੈਠੀ ਆ।
ਤੁਹਾਡਾ ਫੋਨ ਆ ਗਿਆ ਮੰਮੀ,
ਕਿਹਦਾ?
ਪਤਾ ਨਹੀਂ ਦੇਖੋ ਜਾ ਕੇ ਕਿਹਦਾ ਵਾ, ਤੁਹਾਨੂੰ ਆਇਆ। ਦੋ ਪਿਆਜ਼ ਪਾਵਾਂਗੇ ਵੱਡੇ ਵੱਡੇ, ਏਡੇ ਏਡੇ ਪਿਆਜ਼, ਵੱਡੇ ਵੱਡੇ।
ਇਹ ਤਾਂ ਉਹੀ ਆ ਕੰਪਨੀ ਵਾਲਾ।
ਕੰਪਨੀ ਦਾ ਵਾ।
ਕੰਪਨੀ ਵਾਲੇ ਮੈਨੂੰ ਬਹੁਤ ਫੋਨ ਕਰ ਰਹੇ ਆ, ਕਹਿੰਦੇ ਤੇਰੇ ਟਰੱਕ ਚੱਲਦੇ ਆ।
ਚਾਹ ਘੱਟ ਪੀਆ ਕਰੋ, ਕੌਫੀ ਪੀ ਲਿਆ ਕਰਾਂਗੇ ਇੱਕ ਟਾਈਮ ਆਪਾਂ, ਤੇਜ਼ਾਬ ਘੱਟ ਬਣੂਗਾ। ਤੇਜ਼ਾਬ ਬਣਾ ਦਿੰਦੀ ਹੈ ਚਾਹ।
ਸੰਗ ਤੋਂ
ਲਓ ਜੀ, ਆਪਾਂ ਤੜਕਾ ਕੱਟ ਕੇ ਰੱਖ ਲਿਆ, ਧਨੀਆ ਵੀ ਖੂਬ ਸਾਰਾ ਕੱਟ ਲਿਆ, ਆਪਣੇ ਹੈਗਾ ਘਰ ਦਾ ਧਨੀਆ। ਤੇ ਜਿਹੜੇ ਕੱਪੜੇ ਆਪਾਂ ਧੋਤੇ ਹੋਏ ਸੀਗੇ, ਕੱਲ੍ਹ ਤਾਂ ਧੋਤੇ ਸੀ, ਪਰਸੋਂ ਧੋਤੇ ਸੀ, ਉਹਨਾਂ ਦੀਆਂ ਤੈਹਾਂ ਜਿਹੜੀਆਂ ਆਪਾਂ ਲਾ ਦਿੰਦੇ ਆ। ਆਪਣੇ ਤਾਂ ਲੀੜੇ ਜਿਹੇ ਨਹੀਂ ਲੋਟ ਆਉਂਦੇ।
ਇਕੱਠ ਕਰਕੇ ਲਵਾ ਦੇ ਧਾਰ,
ਕਹਿੰਦੇ ਹੁੰਦੇ ਨਾ, ਇਹ ਪਾਉਣ ਨੂੰ ਕੱਪੜਾ ਨਹੀਂ ਤੇ ਰੱਖਣ ਨੂੰ ਥਾਂ ਨਹੀਂ, ਉਹ ਕੰਮ ਆ।
ਇਕੱਠੇ ਕਰਕੇ ਰੱਖ ਦੋ ਜਵਾਕਾਂ ਨੂੰ। ਉਹ ਵੀ ਐ ਸੜ ਦੀ ਬਰੈ ਰਾਂਗੀਆਂ ਹੁੰਦੀਆਂ।
ਦਾਨ ਕਰ ਦਾਂਗੇ ਬਲੈਜਣਾ ਕਿਸੇ ਬੱਚੇ ਨੂੰ, ਗਰੀਬ ਨੂੰ। ਰੱਖਣ ਨੂੰ ਥਾਂ ਨਹੀਂ ਤੇ ਪਾਉਣ ਨੂੰ ਕੱਪੜਾ ਨਹੀਂ, ਉਹ ਕੰਮ ਹੋਇਆ ਆਪਣੇ ਘਰੇ। ਜਦੋਂ
ਆ ਸੁੱਥਣ ਵੀ ਤਾਂ ਰੋਟ ਕਰ ਲਓ ਸ਼ਾਮ ਨੂੰ।
ਜਦੋਂ ਆਪਾਂ ਪਾਉਣੇ ਹੁੰਦੇ ਉਦੋਂ ਕੋਈ ਲੱਭਦਾ ਨਹੀਂ। ਹਾਂ, ਮੈਂ ਪਾ ਜਾਣਾ ਜੰਡਿਆਲੇ ਤੁਹਾਡੇ ਨਾਨਕੇ, ਛੱਬੀ ਤਰੀਕ ਨੂੰ ਚੱਲਾਂਗੇ, ਸਾਰਿਆਂ ਨੂੰ ਲੈ ਕੇ ਚੱਲਾਂਗੇ ਨਾਲ, ਆਪਣੀ ਫੈਮਿਲੀ YouTube ਵਾਲੀ ਨੂੰ ਵੀ, YouTube ਵਾਲੀ ਫੈਮਿਲੀ ਨੂੰ ਵੀ ਲੈ ਕੇ ਚੱਲਾਂਗੇ।
ਆ ਨਾਨਕੇ ਸਾਡੇ ਨਾਨਕੇ ਆ।
ਉੱਥੇ ਦਿਖਾਵਾਂਗੇ ਸਾਨੂੰ ਮੇਲਾ
ਮੇਲਾ
ਚੌਂਕੀਆਂ ਦਾ,
ਜੰਡਿਆਲੇ, ਜਿਹਨੇ ਆਉਣਾ ਛੱਬੀ ਫਰਵਰੀ ਨੂੰ।
ਲੱਖ ਦਾ ਜਗ੍ਹਾ ਦੇ ਵਿੱਚ ਮੇਲਾ ਲੱਗਦਾ।
ਸਾਡੀ ਮੰਮੀ ਦੇ ਨਾਨਕਿਆਂ ਦੇ ਘਰ ਘਰ 'ਚ ਹੀ ਜਗ੍ਹਾ ਬਣੀ ਹੋਈ ਆ ਤੇ ਲੱਗਦਾ ਮੇਲਾ।
ਵੇਖ
ਆਹ ਨਾ ਪਿਓਰ ਦਾ ਸੂਟ ਸੀਗਾ ਹਨਾ, ਤੇ ਇਹ ਇਹ ਨਾ ਜਿਵੇਂ ਜਿਵੇਂ ਮੈਂ ਨਾ ਘਰੇ ਵਾਸ਼ ਕਰ ਲਿਆ ਤੇ ਸੁੰਗੜ ਜੇ ਗਿਆ। ਹੁਣ ਇਹ ਗਿੱਲਾ ਜਿਹਾ ਪਿਆ ਕਿ ਠਰਿਆ ਵਾ ਉਹੀ ਹੈ।
ਇਹ ਖੜਾ
ਇਹ ਥੋੜਾ ਜਿਹਾ ਖੁੱਲਾ ਕਰੂੰਗੀ, ਮੈਨੂੰ ਮਾੜਾ ਜਿਹਾ ਟਾਈਟ ਹੋ ਗਿਆ ਕਮੀਜ਼। ਘਰੇ ਧੋਤਾ, ਪਿਓਰ ਦਾ ਸੀਗਾ, ਤਾਂ ਧੋ ਵੀ ਮੈਂ ਸਰਫ 'ਚ ਦਿੱਤਾ, ਈਜੀ 'ਚ ਧੋਂਦੀ ਫਿਰ ਸਰੇ ਹੋਣੀ ਸੀ ਹੋਣਾ, ਸੁੰਗੜਨਾ ਜਿਹਾ ਨਹੀਂ ਸੀਗਾ। ਤੁਹਾਡੇ ਘਰੇ ਵੀ ਇਹੀ ਹਾਲ ਹੁੰਦਾ ਭੈਣੋ, ਦੱਸਿਓ ਵੀ ਪਾਉਣ ਨੂੰ ਕੱਪੜਾ ਨਹੀਂ ਤੇ ਰੱਖਣ ਨੂੰ ਜਗ੍ਹਾ ਨਹੀਂ। ਤਿੰਨ ਤਾਂ ਸਾਡੇ ਅਲਮਾਰੀਆਂ ਨੇ ਤੇ
ਭਰੀਆਂ ਪਈਆਂ, ਮੈਂ ਤਾਂ ਕਹਿੰਦੀ ਜਾ
ਦੋ ਨੇ ਸਾਡੇ ਪੇਟੀਆਂ ਤੇ ਦੋ ਹੀ ਸਾਡੇ ਪੇਟੀ ਵਾਲੇ ਬੈੱਡ ਨੇ, ਤੇ ਹਲੇ ਤਾਂ ਅਸੀਂ ਕਹਿ ਦਿੰਦੇ ਕੱਪੜਾ ਨਹੀਂ ਕੋਈ ਪਾਉਣ ਨੂੰ ਮਿਲਦਾ।
ਦੋ ਤਿੰਨ ਲਵਾਰੀਆਂ।
ਤਿੰਨ ਅਲਮਾਰੀਆਂ, ਦੋ ਤਿੰਨ ਪੇਟੀਆਂ ਸੱਚ, ਇੱਕ ਬੀਬੀ ਵਾਲੀ ਆ, ਇੱਕ ਤੁਹਾਡੇ ਵਾਲੀ ਆ, ਇੱਕ ਮੇਰੇ ਵਾਲੀ। ਪਤਾ ਨਹੀਂ ਕਿਉਂ ਉਹ ਕੱਪੜੇ ਜਿਹੜੇ ਹੋਏ ਹੁੰਦੇ ਨੇ ਪੁਰਾਣੇ ਜਿਹੇ ਪਾਉਣ ਨੂੰ ਜੀਅ ਨਹੀਂ ਕਰਦਾ। ਉਹ ਆ ਕਾਇਮ ਵੀ ਹੋ ਜਾਂਦਾ, ਕੋਈ ਭੀੜੇ ਵੀ ਹੋ ਜਾਂਦੇ ਆ, ਫਸ ਵੀ ਜਾਂਦੇ ਆ, ਪੈਂਦੇ ਵੀ ਨਹੀਂ।
ਆ ਕਿੰਨੇ ਚਿਰ ਦਾ ਹੋ ਗਿਆ ਮੇਰੇ, ਤਿੰਨ ਚਾਰ ਸਾਲ ਹੋ ਗਏ।
ਮੇਰੇ ਉਹ ਹਰਾ ਜਿਹਾ ਵਧੀਆ ਆਈ ਜਾਂਦਾ ਜਿਹੜਾ ਮੰਮੀ ਵਾਲਾ ਮੂੰਗੀ ਰੰਗਾ ਜਿਹਾ ਜਿਹੜਾ ਉਹਨੇ ਦਿੱਤਾ ਸੀ।
ਹੂੰ,
ਕਈ ਕਈ ਕੱਪੜਾ ਤਾਂ ਵਧੀਆ ਹੰਢ ਜਾਂਦਾ ਤੇ ਸੋਹਣਾ ਉਵੇਂ ਰਹਿੰਦਾ ਵੀ ਉਵੇਂ ਹੀ ਆ, ਲੂੰ ਆ ਜਾਂਦੇ ਆ।
ਆ ਵਧੀਆ ਇੱਕ ਹੰਡੇ ਕੱਪੜਾ ਤੇ ਇੱਕ ਉਹ ਹੰਡੇ
ਤੇ ਆਪਾਂ ਤੁਹਾਨੂੰ ਜਿਹੜਾ ਅਸੀਂ ਲੈਂਟਰ ਰਿਮੂਵਰ ਲਿਆ ਮੰਗਵਾਇਆ ਸੀ, ਤੁਹਾਨੂੰ ਉਹਦੀ ਵੀ ਇੱਕ video ਪਾਵਾਂਗੇ ਤੇ ਬਹੁਤ ਵਧੀਆ ਮਤਲਬ ਕੰਮ ਕਰਦਾ। ਆਨਲਾਈਨ ਆਪਾਂ ਡਰਦੇ ਮੰਗਾਉਂਦੇ ਨਹੀਂ ਨਾ ਹੁੰਦੇ, ਤੇ ਸਸਤਾ ਹੀ ਮਿਲ ਗਿਆ ਸੀਗਾ, ਢਾਈ ਕੁ ਸੌ ਰੁਪਈਏ ਦਾ ਮਿਲ ਗਿਆ ਸੀਗਾ। ਉਹ ਵੀ ਤੁਹਾਨੂੰ ਦਿਖਾਵਾਂਗੇ, ਨਾਲੇ ਚਲਾ ਕੇ ਵੀ ਦਿਖਾਵਾਂਗੇ ਤੁਹਾਨੂੰ, ਵਧੀਆ ਵਰਕ ਕਰਦਾ ਵਾ।
ਬੰਦ ਨਹੀਂ ਹੁੰਦਾ।
ਤੇ ਲਿੰਕ ਵੀ ਤੁਹਾਨੂੰ ਦੇ ਦਿਆਂਗੇ ਆਪਾਂ ਫਿਰ ਉਹਦਾ। ਅਗਲਾ vlog ਤੁਹਾਨੂੰ ਉਹਦੇ ਚ ਜਿਹੜੀ ਨੈਕਸਟ video ਆਊਗੀ ਉਹਦੀ ਆਊਗੀ।
ਖਾਲੀ ਪਾਣੀ ਮੰਗਦੀ ਮਾਤਾ।
ਦੇਖ ਲਓ ਕੀ ਖਾਂਦੀ ਹੈ।
ਕੁਛ ਨਹੀਂ ਲੈਣਾ ਉਹਨੇ, ਉਹ ਹੀ ਦੇਖਦੀ ਆ।
ਭੁੱਖ ਲੱਗੀ।
ਰੋਟੀ ਖਾਊਗੀ ਉਹ ਤਿੰਨ ਵਜੇ, ਹਾਲੇ ਤਾਂ ਟਾਈਮ ਥੋੜਾ ਹੀ ਹੋਇਆ।
ਆਪਾਂ ਨੂੰ ਬਾਹਲੀ ਛੇਤੀ ਭੁੱਖ ਲੱਗੀ।
ਹੂੰ
ਅੱਜ ਆਪਾਂ ਸਾਜਰੇ ਖਾ ਲਈ।
ਸੁਬਾਹ ਵਾਲੀ ਜਲਦੀ ਖਾ ਲਈ ਨਾ। ਆਏ ਇੱਕ ਆ ਜਰਾਬਾਂ ਦਾ ਪੰਗਾ ਬਹੁਤ ਆ, ਇੱਕ ਜਰਾਬ ਲੱਭ ਜਾਂਦੀ, ਇੱਕ ਲੱਭਦੀ ਨਹੀਂ।
ਤੇ ਡੈਡੀ ਵਾਲੀਆਂ ਜਰਾਬਾਂ ਲੱਭਣੀਆਂ ਨਹੀਂ ਹੁੰਦੀਆਂ।
ਇਹ ਇੱਕ ਪੈਰ ਦੀ ਫਿਰ ਜਰਾਬ ਪਈ ਹੁੰਦੀ, ਇੱਕ ਪੈਰ ਦੀ ਤੇ ਹੁੰਦੀ ਨਹੀਂ। ਮੁੰਡਾ ਆਪਣਾ ਕਰੂਗਾ ਮੈਂ ਕੱਢਦੀ ਆ, ਕੱਢਦੀ ਪਾ ਲਾ।
ਬਾਬਾ
ਮੇਰਾ ਜਲੂਸ ਕੱਢਣਾ ਕਹੂਗਾ ਤੁਸੀਂ।
ਬਾਬਾ ਹੈ।
ਟੌਰ ਕੱਢ ਕੇ ਰੱਖ। ਕੱਪੜੇ ਵਧੀਆ ਭਾਲਦੇ ਆ ਪਾਉਣ ਨੂੰ ਜਵਾਕ ਜੇ ਆਪਣੇ। ਇਹੋ ਜਿਹੇ ਸਕੂਲ ਵਾਲੇ ਬਲੇਜ਼ਰ ਦੇਖਦੀ ਹਾਂ। ਆਹ ਤਾਂ ਹੋ ਗਈਆਂ ਇੱਕੋ ਜਿਹੀਆਂ ਜਰਾਬਾਂ।
ਹੂੰ।
ਲੈ ਆਹ ਅਲੱਗ ਅਲੱਗ ਦੀਆਂ ਫਿਰਦੀਆਂ ਨੇ, ਹੁਣ ਇਹਨਾਂ ਨੂੰ ਕੀ ਕਰਾਂ? ਹੁਣ ਇਹਨਾਂ ਨਾਲ ਦੇ ਇੱਕ ਇੱਕ ਪੈਰ ਹੈ ਹੀ ਨਹੀਂ
ਹੋਰ ਪਰ
ਹੈਂ।
ਹਾਂ ਉੱਪਰ ਹਰ ਮਾਰ ਦੇ ਉੱਤੇ ਰੱਖ ਦਿੰਦਾ।
ਇਹ ਪਟਕੇ ਆ ਜਸਨੇ ਦੇ। ਲੋ ਜੀ, ਆਪਾਂ ਕਰਤੀਆਂ ਤੈਆਂ ਕੱਪੜਿਆਂ ਦੀਆਂ ਸਾਰਿਆਂ ਦੀਆਂ, ਤੇ ਹੁਣ ਇਹਨਾਂ ਨੂੰ ਰੱਖ ਕੇ ਆਉਣੇ ਅਲਮਾਰੀ 'ਚ ਤੇ ਮਿਲਦੇ ਆ ਫੇਰ ਤੁਹਾਨੂੰ। ਤੇ ਆ ਜਰਾਬ ਇਹ ਕੱਢਦੀ ਆ ਤੇ ਇਹ ਕੱਢਦੀ ਆ, ਤੇ ਇਹ ਹਰ ਵਾਰੀ ਹੁੰਦਾ ਜਦੋਂ ਕੱਪੜੇ ਧੋਈਏ, ਇੱਕ ਇੱਕ ਲੱਭਦੀ ਹੋਈ ਨਹੀਂ। ਚਲੋ ਠੀਕ ਆ ਜੀ, ਫਿਰ ਮਿਲਦੇ ਆ। ਇਹਦੀ ਵੀ ਹੈ ਨਹੀਂ ਇੱਕ ਜਰਾਬ। ਲਓ ਜੀ, ਹੋ ਗਈ ਆ ਸ਼ਾਮ ਤੇ ਆਪਾਂ ਜਿਹੜੇ ਚਾਹ ਵਾਲੇ ਭਾਂਡੇ ਆ ਧੋ ਦਈਏ ਤੇ ਨਾਲੇ ਬੱਚਿਆਂ ਦੇ ਲੰਚ ਬਾਕਸ ਧੋਣੇ ਆ। ਫੇਰ ਆਪਾਂ ਥੋੜਾ ਜਿਹਾ ਸਲਾਦ ਕੱਟ ਕੇ ਖਾ ਲਾਂਗੇ। ਚਾਹ ਵਾਲੇ ਭਾਂਡੇ ਹੀ ਧੋਣ ਵਾਲੇ ਰਹਿੰਦੇ ਆ, ਤੇ ਸਬਜ਼ੀ ਨੂੰ ਲਾਉਣਾ ਤੜਕਾ।
ਸਬਜ਼ੀ ਬਣਾ ਲਾ।
ਬਣਾਉਂਦੇ ਆ ਮੰਮੀ, ਭਾਂਡੇ ਧੋਣਾ, ਭਾਂਡੇ ਧੋਣ ਵਾਲੇ ਪਏ ਆ। ਬੱਚਿਆਂ ਦੇ ਹੈਗੇ ਲੰਚ ਬਾਕਸ ਧੋਣ ਵਾਲੇ।
ਕੋਈ ਨੀ, ਜੇ ਤਿੰਨ ਹਜ਼ਾਰ ਲੈ ਲੂ ਦੇ
ਸਬਜ਼ੀ ਨਹੀਂ ਜਵਾਕ ਪੂਰੀ ਖਾ ਕੇ ਆਉਂਦੇ, ਵਿੱਚ ਮੋੜ ਲਿਆਉਂਦੇ ਆ।
ਤਾਂ ਲੈ ਹੀ ਜਾਣਾ।
ਹੈਂ,
ਤਿੰਨ ਹਜ਼ਾਰ ਲੈ ਲੂ, ਦੇ ਦਿਆਂਗੇ।
ਕੋਈ ਨਹੀਂ,
ਬਾਬਾ ਚਾਚੀ ਚਾਚੀ ਤੇ ਲੈ
ਅੱਜ ਤਾਂ ਦਿਨ ਮਸਾਂ ਹੀ ਛਿਪਿਆ ਵਾ, ਟਾਈਮ ਹੀ ਨਹੀਂ ਲੰਘਣ ਜਾਂਦਾ ਸੀ ਅੱਜ ਤਾਂ ਮੇਰਾ, ਪਤਾ ਨਹੀਂ ਕੀ ਗੱਲ
ਅੱਜ ਆਪਾਂ ਕੰਮ ਕਰ ਹਾਜ਼ਰੇ ਕਰਾਂਗੇ।
ਆਏਂ ਲੱਗੀ ਜਾਵੇ ਵੀ ਪਹਾੜ ਜਿੱਡਾ ਦਿਨ ਆ,
ਉਹ ਕਹਿੰਦੀ ਭਾਂਡੇ ਅੰਦਰ ਪਏ ਆ।
ਦਿਨ ਪਹਾੜ ਜਿੱਡਾ ਲੱਗੀ ਜਾਵੇ ਮੈਨੂੰ ਤਾਂ।
ਵੀ ਅੱਜ ਆਪਾਂ ਕੰਮ ਕਰ
ਹੋਰ ਮੇਰਾ ਤਾਂ ਟਾਈਮ ਹੀ ਨਾ ਲੰਘੇ, ਮੈਂ ਤਾਂ
ਕਿਵੇਂ ਲਾਇਆ ਇਹ ਤਾਂ
ਮਸਾਂ ਹੀ ਟਾਈਮ ਲੰਘਾਇਆ ਅੱਜ, ਪਹਾੜਾਂ ਜਿੱਡੇ ਜਿੱਡੇ ਦਿਨ ਹੋ ਗਏ।
ਨਹੀਂ ਸਮਝਿਆ। ਲਾ ਦੇ ਜਾਣਾ, ਮੈਂ ਕਿਹਾ ਸੱਤ ਵਜੇ ਤੂੰ ਤੁਰ ਜਾਣਾ ਭਾਈ।
ਛੇ ਵਜੇ ਜਾਣਾ ਵਾ, ਸਾਢੇ ਛੇ, ਫੇਰ ਹੀ ਟਾਈਮ ਨਾਲ ਪਹੁੰਚਾਂਗੇ, ਸਾਜਰੇ ਤੁਰਾਂਗੇ ਤਾਂ।
ਆਹੋ।
ਤੇ ਮੈਂ ਧੋ ਦਿਆਂ ਗਲਾਸ ਜੇ ਵੀ, ਹਾਂ ਡੱਬਾ ਰਹਿ ਗਿਆ ਸੱਚ ਧੋਣ ਵਾਲਾ। ਆਹ ਤਾਂ ਟੂਟੀ ਆਪਣੀ ਲੀਕ ਕਰਨ ਲੱਗ ਜਾਂਦੀ ਹੈ ਇੱਕ।
ਉਹਦੀ ਬੱਤੀ ਜਾਂਦੀ ਆ, ਪਤਾ ਕੰਮ ਨਹੀਂ ਹੁੰਦਾ। ਬੀਬੀ ਆ ਗਈ, ਮੈਂ ਮੈਂ ਕਿਵੇਂ ਆ ਗਈ?
ਲਓ ਜੀ, ਭਾਂਡੇ ਹੋ ਗਏ ਆਪਣੇ ਸਾਫ਼ ਚੰਗੀ ਤਰ੍ਹਾਂ। ਤੇ ਹੁਣ ਜਿਹੜਾ ਹੈਗਾ ਆ ਆਪਾਂ ਕੱਟ ਲਈਏ ਖੀਰਾ, ਅੱਧਾ ਕੁ ਖੀਰਾ ਕੱਟ ਕੇ ਖਾ ਲੈਂਦੇ ਆ, ਭੁੱਖ ਲੱਗੀ ਪਈ ਆ। ਕਰਦ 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 ਭੁੱਖ ਹੀ ਬੜੀ ਲੱਗਦੀ ਹੈ, ਪਤਾ ਨਹੀਂ ਕੀ ਗੱਲ ਆ।
ਸੱਜਣ ਚੜ ਜੂ।
ਫੱਗਣ ਤਾਂ ਚੱਲਦਾ ਪਿਆ, ਅੱਧਾ ਲੰਘਣ ਵਾਲਾ।
ਇੱਕ ਆ ਜਸ਼ਨ ਮੈਂ ਜੱਟ ਦੀ ਕੌਲੀ ਪਈ ਆ।
ਕੋਈ ਨਹੀਂ,
ਆਲੋਂ ਸਾਲੋਂ ਨਾਲ
ਖੀਰਾ ਕੱਟ ਕੇ
ਰੋਨੇ ਮੇਰਾ ਮਾੜਾ ਜਿਹਾ ਲੋਟ ਕੀਤਾ ਕਰ ਗਿਆ।
ਕਾਲਾ ਨਮਕ ਲਾਉਣੀ ਆ ਉੱਤੇ। ਆਪਾਂ ਖਾਂਦੇ ਆ ਜੀ ਖੀਰਾ, ਤੁਸੀਂ ਵੀ ਖਾਓ।
ਲਓ ਜੀ, ਆਪਾਂ ਲਾ ਦਿੰਦੇ ਹੁਣ ਸਬਜ਼ੀ ਨੂੰ ਵੀ ਤੜਕਾ। ਇਹ ਆਪਾਂ ਧਰ ਲਿਆ ਦਾਲ ਵਾਲਾ ਦੇਗਚਾ, ਇਹ 'ਚ ਪਾਵਾਂਗੇ ਆਪਾਂ ਸਰੋਂ ਦਾ ਤੇਲ ਇੱਕ ਕੜਛੀ ਸਰੋਂ ਦੇ ਤੇਲ ਦੀ। ਤੇਲ ਨੂੰ ਕਰਕੇ ਗਰਮ ਤੇ ਪਾਵਾਂਗੇ ਇਹਦੇ ਚ ਜੀਰਾ। ਜੀਰੇ ਵਾਲੀ ਡੱਬੀ ਕਿੱਧਰ ਗਈ? ਆਹ ਪਈ ਆ, ਲੱਭ ਗਈ। ਗਰਮ ਹੋ ਜਾਵੇ ਤੇਲ, ਬਾਅਦ ਚੋਂ ਖਾਵਾਂਗੇ, ਹੱਥ ਧੋ ਕੇ ਤੜਕਾ ਲਾ ਲਈਏ। ਇਹ ਲਏ ਮੈਂ ਆਲੂ ਉਬਾਲ ਕੇ, ਅੱਧਾ ਕਿਲੋ ਆਲੂ ਆਏ ਆ। ਤੇ ਮਿਰਚਾਂ ਵੀ ਆਪਾਂ ਕੱਢ ਲਈਏ ਮਸ਼ੀਨ 'ਚ, ਹਰੀਆਂ ਮਿਰਚਾਂ। ਮਿਰਚਾਂ ਜਿਹੜੀਆਂ ਆਪਾਂ ਧੋ ਕੇ ਤੇ ਮਸ਼ੀਨ ਦੇ ਵਿੱਚ ਦੀ ਕੱਢ ਲੈਨੇ ਆ। ਜਿਹੜੀਆਂ ਆਪਾਂ ਕੱਟ ਕੇ ਜੇ ਪਾਉਂਦੇ ਆ, ਜਿਹੜੀਆਂ ਆਪਾਂ ਕੱਟ ਕੇ ਪਾਉਂਦੇ ਆ, ਵਿੱਚ ਫੋਨ ਆਈ ਜਾਂਦਾ ਪ੍ਰੀਤੀ ਆ, ਉਹਦੇ ਨਾਲ ਕਰਾਰਾ ਪਣ ਨਹੀਂ ਆਉਂਦਾ ਹੈਗਾ। ਜਿਹੜੀਆਂ ਆਪਾਂ ਐਂ ਮਤਲਬ ਜਾਂ ਤਾਂ ਮੈਕਸੀ 'ਚ ਗ੍ਰਾਈਂਡ ਕਰ ਲਓ, ਜਾਂ ਫਿਰ ਕੁੰਡੀ 'ਚ ਕੁੱਟ ਕੇ ਪਾ ਲਓ, ਜਾਂ ਇਹਦੇ ਵਿੱਚ ਮਸ਼ੀਨ ਵਿੱਚ ਕੱਢ ਕੇ ਪਾ ਲਓ। ਭਾਈ ਹਲੇ ਨਾ ਲਾਓ ਫੋਨ ਮੈਨੂੰ।
ਪ੍ਰੀਤੀ ਨੂੰ ਪੰਜ ਵਜੇ ਲੱਗ ਜਾਂਦੀ।
ਤੇ ਜਦ ਇਹਦੇ ਨਾਲ ਫਿਰ ਜਿਹੜਾ ਕਰਾਰਾਪਨ ਜਿਹਾ ਆ ਸਬਜ਼ੀ 'ਚ ਚੰਗੀ ਤਰ੍ਹਾਂ ਆ ਜਾਂਦਾ ਆ। ਉਧਰ ਆਪਣਾ ਤੇਲ ਵੀ ਗਰਮ ਹੋ ਗਿਆ ਤੇ ਪਾ ਦਾਂਗੇ ਆਪਾਂ ਅੱਧਾ ਕੁ ਚਮਚਾ ਜੀਰੇ ਦਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਇਹ ਪਾ ਦਾਂਗੇ ਲਸਣ, ਪਿਆਜ਼ ਤੇ ਅਦਰਕ ਨਾਲ ਹੀ, ਕਿਉਂਕਿ ਤੇਲ ਆ ਜਿਹੜਾ ਆਪਣਾ ਜ਼ਿਆਦਾ ਗਰਮ ਹੋ ਗਿਆ ਸੀ।
ਤੇ ਨਾਲ ਹੀ ਆਪਾਂ ਪਾਤਾ ਜੀਰਾ, ਜਦ ਹੀ ਚਟਕ ਗਿਆ ਜਿਹੜਾ ਜੀਰਾ ਸੀਗਾ। ਤੇ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਡੰਡੀਆਂ ਤੋੜ ਕੇ ਦਸ ਬਾਰਾਂ ਮਿਰਚਾਂ ਪਾ ਲੈਣੀਆਂ ਨੇ, ਕਿਉਂਕਿ ਅਸੀਂ ਜਿਹੜਾ ਹੈਗਾ ਜ਼ਿਆਦਾ ਕਰਾਰੀ ਸਬਜ਼ੀ ਖਾਂਦੇ ਆ। ਤੇ ਕਈ ਮਤਲਬ ਘੱਟ ਤਿੱਖਾ ਖਾਂਦੇ ਆ, ਕਈ ਜ਼ਿਆਦਾ ਖਾਂਦੇ ਆ, ਇਸ ਕਰਕੇ ਆਪਾਂ ਤਿੱਖਾ ਜ਼ਿਆਦਾ ਖਾਂਦੇ ਥੋੜ੍ਹਾ ਜਿਹਾ। ਮੈਂ ਮਿਰਚਾਂ ਜਿਹੜੀਆਂ ਇਹਦੇ ਵਿੱਚ ਕੱਢ ਲੈਣੀਆਂ ਨੇ ਮਸ਼ੀਨ ਦੀ। ਉਧਰ ਪਿਆਜ਼ ਵੀ ਚੰਗੀ ਤਰ੍ਹਾਂ ਭੁੱਜ ਜਾਣਗੇ, ਜਦੋਂ ਲਾਲ ਹੋ ਜਾਣਗੇ ਫੇਰ ਆਪਾਂ ਜਿਹੜੇ ਹੈਗੇ ਮਸਾਲੇ ਪਾਵਾਂਗੇ। ਪਹਿਲਾਂ ਅਸੀਂ ਦੂਸਰਾ ਲਿਆਂਦਾ ਸੀਗਾ, ਮਤਲਬ ਗੰਢੇ ਕੱਢਣ ਵਾਲਾ ਧਾਗੇ ਜਿਹੇ ਵਾਲਾ ਸੀਗਾ, ਕਹਿੰਦੇ ਹੁੰਦੇ ਚੌਪਰ, ਉਹਦਾ ਧਾਗਾ ਜਿਹਾ ਨਿਕਲ ਗਿਆ ਚੌਪਰ ਦਾ। ਹੁਣ ਮੈਂ ਇਹਦੇ ਨਾਲ ਹੀ ਜਿਹੜੀਆਂ ਕੱਢ ਲੈਂਦੀ ਹਾਂ ਮਿਰਚਾਂ ਤੇ ਵਧੀਆ ਨਿਕਲ ਜਾਂਦੀਆਂ। ਦੇਖੋ ਕਿੰਨੀਆਂ ਵਧੀਆ ਹੈਗੀਆਂ ਨਿਕਲੀਆਂ ਨੇ, ਬਰੀਕ ਹੋ ਗਈਆਂ। ਇਹ ਵਧੀਆ ਆ, ਨਾਲੇ ਖਰਾਬ ਨਹੀਂ ਹੁੰਦੀ ਛੇਤੀ। ਲਓ ਜੀ, ਆਪਾਂ ਮਿਰਚਾਂ ਲਈਆਂ ਨੇ ਪਾ। ਤੇ ਆਲੂ ਆ ਜਿਹੜੇ ਆਪਾਂ ਇਹਨਾਂ ਨੂੰ ਮੈਸ਼ ਕਰ ਲੈਣਾ, ਜ਼ਿਆਦਾ ਆਪਾਂ ਮੋਟੇ ਵੀ ਨਹੀਂ ਰੱਖਣੇ ਤੇ ਜ਼ਿਆਦਾ ਬਰੀਕ ਵੀ ਨਹੀਂ। ਚੰਗੀ ਤਰ੍ਹਾਂ ਆਪਾਂ ਆਲੂ ਆ ਜਿਹੜੇ ਮੈਸ਼ ਕਰ ਲੈਣੇ ਆ, ਕਿਉਂਕਿ ਜੇ ਜ਼ਿਆਦਾ ਮੋਟੇ ਜੇ ਰੱਖਾਂਗੇ ਫਿਰ ਵੀ ਪੀਸ ਜੇ ਉਵੇਂ ਤੁਰੇ ਫਿਰਦੇ ਆ, ਤੇ ਜੇ ਜ਼ਿਆਦਾ ਬਰੀਕ ਕਰਤੇ ਫਿਰ ਉਹ ਉੱਦਾਂ ਹੀ ਘੁਲ ਜੇ ਜਾਂਦੇ ਆ। ਤੇ ਆਪਾਂ ਜਿਹੜੇ ਨੋਰਮਲ ਜਿਹੇ ਸਾਈਜ਼ ਦੇ ਵਿੱਚ ਇਹਨਾਂ ਨੂੰ ਮੈਸ਼ ਕਰ ਲਾਂਗੇ। ਦੇਖੋ ਇਸ ਤਰ੍ਹਾਂ, ਨਾ ਇਹ ਜ਼ਿਆਦਾ ਮੋਟੇ ਨੇ ਤੇ ਨਾ ਜ਼ਿਆਦਾ ਬਰੀਕ ਨੇ। ਮੈਂ ਹੱਥ ਧੋ ਲਾਂ, ਫਿਰ ਮੈਂ ਮਸਾਲੇ ਪਾਉਂਗੀ।
ਜਿਹੜਾ ਨਹਾ ਲਿਆ ਕਰ। ਮੈਂ ਤੇ ਸੋਫੇ ਦਾ ਤੇਲ ਧੁੱਪੇ ਰੱਖ ਦੇ ਮਾਰ ਦੂੰ।
ਲਸਣ ਪਿਆਜ਼ ਜਿਹੜਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ, ਤੇ ਦੋ ਚਮਚੇ ਆਪਾਂ ਨਮਕ ਦੇ ਪਾ ਦਿਆਂਗੇ, ਤੇ ਅੱਧਾ ਕੁ ਚਮਚਾ ਆਪਾਂ ਲਾਲ ਮਿਰਚ ਪਾਊਡਰ ਦਾ ਪਾ ਦਾਂਗੇ, ਡੇਢ ਕੁ ਚਮਚਾ ਆਪਾਂ ਹਲਦੀ ਪਾਊਡਰ ਦਾ ਪਾਤਾ। ਬਸ, ਹੋਰ ਮਸਾਲੇ ਨਹੀਂ ਪਾਉਣੇ ਹੈਗੇ।
ਤੱਤੀ ਹੋ ਗਈ ਕੜਛੀ। ਤੇ ਹੁਣ ਇਹ ਜਿਹੜੇ ਆਪਾਂ ਆਲੂ ਮੈਸ਼ ਕੀਤੇ ਆ ਸਾਰੇ ਇਹਦੇ ਵਿੱਚ ਪਾ ਕੇ, ਤੇ ਜ਼ਰੂਰਤ ਦੇ ਅਨੁਸਾਰ ਆਪਾਂ ਇਹਦੇ 'ਚ ਪਾ ਦਾਂਗੇ ਜੀ ਪਾਣੀ।
ਹੋਰ ਤਾਂ ਬਾਹਾਂ ਬੂਹਾਂ ਤੇਰੀ ਵੀ ਚਮੜੀ ਸਾਫ਼ ਹੋ ਗਈ, ਸਾਫ਼ ਸੁੱਕ ਗਈ।
ਜ਼ਰੂਰਤ ਦੇ ਅਨੁਸਾਰ ਆਪਾਂ ਪਾਣੀ ਪਾ ਦਾਂਗੇ। ਜਿੰਨੀ ਕੁ ਤੁਸੀਂ ਤਰੀ ਬਣਾਉਣੀ ਹੈ, ਜੇ ਸੰਘਣੀ ਤਰੀ ਬਣਾਉਣੀ ਹੈ ਪਾਣੀ ਘੱਟ ਪਾ ਲਿਓ, ਜੇ ਪਤਲੀ ਬਣਾਉਣੀ ਹੈ ਤਾਂ ਵੱਧ ਪਾ ਲਿਓ।
ਨਹੀਂ, ਲਾਲ ਲਾਲ ਹੋ ਕੇ ਨਹੀਂ ਆ ਦੇਖ, ਨਹੀਂ ਲਾਲ ਲਾਲ ਹੋਣ ਲੱਗ ਪਈ।
ਮਿਰਚਾਂ ਚੜ੍ਹ ਗਈਆਂ।
ਦੇਖਿਆ ਚਾਰ ਪੈਕਟ ਜਿਮ ਲਾਉਣੀ ਆ, ਉਹਦਾ ਫ੍ਰੀ ਆ
ਤੇ ਮੈਂ ਜਿਹੜੀ ਸਬਜ਼ੀ ਆ ਨਾਰਮਲ ਜੀ ਬਣਾਉਂਗੀ, ਨਾ ਜ਼ਿਆਦਾ ਸੰਘਣੀ ਬਣਾਉਣੀ, ਨਾ ਮੈਂ ਜ਼ਿਆਦਾ ਤਰੀ ਵਾਲੀ ਬਣਾਉਣੀ ਆ। ਤੇ ਇਹ ਮੈਂ ਲਿਆ ਕਾਫੀ ਸਾਰਾ ਧਨੀਆ, ਮੰਨ ਲਓ ਕਿ ਇੱਕ ਚੀਰਨੀ ਤੋਂ ਜ਼ਿਆਦਾ ਹੀ ਆ, ਚੀਰਨੀ ਹੀ ਲਾ ਲਓ ਤੁਸੀਂ, ਇੱਕ ਚੀਰਨੀ ਆ, ਜਾਣੀ ਕਿ ਇੱਕ ਚੀਰਨੀ ਤੋਂ ਜ਼ਿਆਦਾ ਹੀ ਆ। ਤੇ ਇਹ ਮੈਂ ਇਹਦੇ ਵਿੱਚ ਪਾ ਕੇ
ਗੱਡੀ ਮੈਨੂੰ ਪੂਰੀ ਆਉਂਦੀ, ਮੈਂ ਤਾਂ
ਪਾ ਦੇਣਾ ਆ। ਤੇ ਇਹਨੂੰ ਦਵਾ ਦਿਆਂਗੇ ਆਪਾਂ ਦੋ ਉਬਾਲੇ ਤੇ ਸਬਜ਼ੀ ਜਿਹੜੀ ਆਪਣੀ ਬਣ ਕੇ ਬਿਲਕੁਲ ਹੋ ਜੂਗੀ ਤਿਆਰ।
ਪੂਰਾ ਖੁੱਲਿਆ ਰਹਿ ਮੈਂ ਤਾਂ ਪੂਰੀ ਵਧੀਆ ਗੱਡੀ ਚਲਾਉਂਦਾ। ਉਹਦੇ ਲੈ ਕੇ ਨਹੀਂ ਗਏ ਸੀ ਉਹਦਾ ਕੋਲ ਗੱਡੀ ਵਧੀਆ।
ਲਓ ਜੀ, ਕਿਉਂਕਿ ਇਹ ਆਲੂ ਧਨੀਏ ਦੀ ਸਬਜ਼ੀ ਬਣਾਈ ਆਪਾਂ
ਵਧੀਆ ਗੱਡੀ ਜਾਣਾ।
ਤੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਦੋ ਉਬਾਲੇ ਆ ਜਾਣਗੇ ਤੇ ਸਬਜ਼ੀ ਆਪਣੀ ਪਰਫੈਕਟ ਬਣ ਕੇ ਹੋ ਜੂਗੀ ਤਿਆਰ। ਹੁਣ ਢੱਕਣ ਲਾ ਕੇ ਦੋ ਉਬਾਲੇ ਦਵਾ ਦਾਂਗੇ। ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ।
ਚੜ੍ਹ ਗਈ ਲਾਉਣ ਵਾਲੀ ਕਿੰਨੇ ਚੜ੍ਹ ਕੇ ਟਾਵਾਂਗੇ ਜਦੋਂ ਜਾਣਾ ਤੜਕੇ ਜਾਵਾਂਗੇ।
ਕਿੱਧਰ ਗਈ ਮਾਣੋ?
ਉਹ ਬੈਠੀ ਇਹਦੇ ਨਾਲ ਆ, ਵਧੀਆ ਚੱਲਦਾ।
ਹਾਂ, ਇਹ ਬੈਠੇ ਮੰਮੀ ਤੇ ਸਾਡਾ ਜਤਿੰਦਰ ਨਹਾ ਕੇ ਆਇਆ, ਮੁੱਛਾਂ ਨੂੰ ਵੱਟ ਚਾੜੀ ਜਾਂਦਾ ਰਹਿੰਦਾ।
ਕਰਿਆ ਕਰ।
ਆ ਫੋਨ ਦੇਈ ਮਾੜਾ ਜਿਹਾ।
ਲਓ ਜੀ, video ਹੋ ਗਈ ਬਹੁਤ ਜ਼ਿਆਦਾ ਲੰਬੀ ਤੇ video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। video ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ।
ਇੱਕ ਘੜੀ ਜੀ ਉਹ ਮਿਲ ਜਾਂਦੀ ਹੈ ਸਾਰੀ ਬਾਰਾਂ ਤੇਰਾਂ ਸੌ ਦੀ, ਐਵੇਂ ਗਿੱਲੀ ਜਿਹਾ ਤਾਂ ਕਰੀ ਜਾਂਦਾ ਬਾਰਾਂ।
ਜੇਕਰ video ਵਧੀਆ ਲੱਗੀ ਆ ਤਾਂ ਸੋਹਣਾ ਜਿਹਾ ਇੱਕ ਕਮੈਂਟ ਵੀ ਕਰ ਦਿਓ। video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਦੇਖਿਆ ਤੇਰਾਂ ਸੌ ਦੀ ਪੂਰੀ ਵਧੀਆ ਐ।